ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਭੁਲੱਥ 'ਚ ਫਲੈਗ ਮਾਰਚ ਕੱਢਿਆ ਗਿਆ। ਸਬ ਡਿਵੀਜ਼ਨ ਕਸਬਾ ਭੁਲੱਥ 'ਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਭੁਲੱਥ ਪੁਲਿਸ ਪ੍ਰਸ਼ਾਸਨ ਵੱਲੋਂ ਡੀਐਸਪੀ ਸੁਰਿੰਦਰ ਪਾਲ ਧੋਗੜੀ ਦੀ ਅਗਵਾਈ 'ਚ ਫਲੈਗ ਮਾਰਚ ਕੀਤਾ ਗਿਆ। ਫਲੈਗ ਮਾਰਚ ਡੀਐਸਪੀ ਦਫ਼ਤਰ ਭੁਲੱਥ ਤੋਂ ਸ਼ੁਰੂ ਹੋ ਕੇ ਭੁਲੱਥ ਦੇ ਮੇਨ ਬਾਜ਼ਾਰਾਂ ਵਿੱਚੋਂ ਦੀ ਹੁੰਦਾ ਹੋਇਆ ਬੈਗੋਵਾਲ ਤੱਕ ਕੱਢਿਆ ਗਿਆ। ਇਸ ਮੌਕੇ ਡੀਐਸਪੀ ਭੁਲੱਥ ਨੇ ਦੱਸਿਆ ਕਿ ਇਸ ਫਲੈਗ ਮਾਰਚ ਦਾ ਏਜੰਡਾ ਹੈ ਕਿ ਮਾੜੇ ਅਨਸਰਾਂ ਨੂੰ ਨੱਥ ਪਾਉਣ ਤੇ ਇਲਾਕੇ ਅੰਦਰ ਅਮਨ ਕਾਨੂੰਨ ਵਿਵਸਥਾ ਬਣਾਈ ਰਹੇ। ਫਲੈਗ ਮਾਰਚ ਦੌਰਾਨ ਵਹੀਕਲਾਂ ਦੀ ਚੈਕਿੰਗ ਵੀ ਕੀਤੀ ਗਈ ਤੇ ਕਈ ਵਹੀਕਲਾਂ ਦੇ ਚਲਾਨ ਵੀ ਕੱਟੇ ਗਏ। ਇਸ ਮੌਕੇ SHO Bhulath Baljinder Singh, SHO Dhilwan Sukhbir Singh, SHO Subhanpur Hardeep Singh, reader Baldev Singh, reader Rupinder Singh Sandhu ਹਾਜ਼ਰ ਸਨ। ਪ੍ਰਿਆ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਡੀਐਸਪੀ ਸਾਹਿਬ, ਜਿਹੜਾ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਔਰ ਕਿਸ ਸੰਬੰਧ ਵਿੱਚ ਹੈ ਔਰ ਕੀ ਮਕਸਦ ਹੈ?
ਇਹ ਫਲੈਗ ਮਾਰਚ ਜਿਹੜਾ ਹੈ, ਸਾਡੇ ਐਸਐਸਪੀ ਮੈਡਮ ਵਤਸਲਾ ਗੁਪਤਾ ਜੀ ਆਈਪੀਐਸ, ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ 2024 ਦੀਆਂ ਇਲੈਕਸ਼ਨ ਜਿਹੜੀਆਂ ਲੋਕ ਸਭਾ ਦੀਆਂ ਹੋਣ ਜਾ ਰਹੀਆਂ, ਉਹਦੇ ਮੱਦੇਨਜ਼ਰ ਕੱਢਿਆ ਜਾ ਰਿਹਾ ਕਿ ਇਸ ਇਲੈਕਸ਼ਨ ਦਾ ਮੇਨ ਮੰਤਵ ਹੈ ਕਿ ਲੋਕਾਂ ਦੇ ਵਿੱਚ ਜਿਹੜਾ ਭੈ ਆ ਉਹਨੂੰ ਖਤਮ ਕੀਤਾ ਜਾਵੇ ਔਰ ਲੋਕ ਨਿਰਵਿਘਨ ਹੋ ਕੇ ਆਪਣਾ ਜਿਹੜਾ ਮਤ ਦਾ ਇਸਤੇਮਾਲ ਕਰਨ, ਆਪਣੇ ਵੋਟ ਦਾ ਇਸਤੇਮਾਲ ਕਰਨ। ਮਾੜੇ ਅਨਸਰਾਂ ਨੂੰ ਜਿਹੜਾ ਹੈ ਇਲਾਕੇ ਦੇ ਵਿੱਚੋਂ ਭਜਾਉਣ ਦੀ ਯੋਜਨਾ ਦੇ ਨਾਲ ਇਹ ਜਿਹੜਾ ਹੈਗਾ ਫਲੈਗ ਮਾਰਚ ਸਾਡਾ ਕੀਤਾ ਜਾ ਰਿਹਾ ਔਰ ਆਮ ਜਨਤਾ ਨੂੰ ਜਿਹੜਾ ਹੈਗਾ ਸੁਰੱਖਿਆ ਰੱਖਣ ਵਾਸਤੇ ਇਹ ਫਲੈਗ ਮਾਰਚ ਜਿਹੜਾ ਹੈਗਾ ਸਾਡਾ ਬਾਰ-ਬਾਰ ਅਸੀਂ ਇਲੈਕਸ਼ਨ ਜਦੋਂ ਤੱਕ 1 ਜੂਨ ਤੱਕ ਅਸੀਂ ਇਹ ਜਿਹੜੀ ਹੈ ਬਾਰ-ਬਾਰ ਬਾਰ-ਬਾਰ ਅਸੀਂ ਜਿਹੜੇ ਇਹ ਇਸ ਤਰ੍ਹਾਂ ਦੇ ਫਲੈਗ ਮਾਰਚ ਕਰਾਂਗੇ, ਕੈਸ ਆਪਰੇਸ਼ਨ ਕਰਾਂਗੇ ਔਰ ਨੋਟੋਰੀਅਸ ਸਰਚਸ ਕਰਾਂਗੇ। ਔਰ ਜਿਹੜੇ ਹੁਣ ਸਾਡੀਆਂ ਜਿਵੇਂ ਐਫਐਸਟੀ ਜਿਹੜੀਆਂ ਸਾਡੀਆਂ ਟੀਮਾਂ ਨੇ, ਉਹ ਅਰਾਊਂਡ ਦੀ ਕਲੌਕ ਤਿੰਨ ਟੀਮਾਂ ਸਾਡੀਆਂ ਜਿਹੜੀਆਂ ਪੂਰੀ ਇਸ ਕੰਸਟੀਚੁਐਂਸੀ ਨੂੰ ਕਵਰ ਕਰਦੀਆਂ। ਇਸ ਤਰ੍ਹਾਂ ਹੀ ਮਤਲਬ ਜਦੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੇ ਉਹ ਜਿਹੜੀਆਂ ਸਟੈਟਿਕ ਟੀਮਾਂ ਵੀ ਆ ਜਾਣਗੀਆਂ, ਉਹਨਾਂ ਦੇ ਨਾਲ ਅਸੀਂ ਆਪਣੇ ਨਾਕਾਬੰਦੀਆਂ ਹੋਰ ਵੀ ਥੋੜ੍ਹੀਆਂ ਜ਼ਿਆਦਾ ਟਾਈਟ ਕਰ ਦਿਆਂਗੇ। ਇਹ ਮੇਨ ਮੰਤਵ ਸਿਰਫ ਤੇ ਸਿਰਫ ਜਿਹੜਾ ਲੋਕ ਸਭਾ ਦੇ ਮੱਦੇਨਜ਼ਰ ਹੈਗਾ ਕਿ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਕਰਨਾ, ਲੋਕਾਂ ਦੇ ਵਿੱਚ ਇੱਕ ਬਲ ਪੈਦਾ ਕਰਨਾ, ਲੋਕਾਂ ਦੇ ਵਿੱਚ ਇੱਕ ਜਿਹੜਾ ਹੈ ਉਹਨਾਂ ਦਾ ਆਤਮ ਵਿਸ਼ਵਾਸ ਕਾਇਮ ਕਰਨ ਵਾਸਤੇ ਕਿ ਉਹ ਆਪਣੇ ਲੋਕਤੰਤਰ ਦਾ ਜਿਹੜਾ ਹੈਗਾ ਇਸਤੇਮਾਲ, ਆਪਣੀ ਵੋਟ ਦਾ ਅਧਿਕਾਰ ਜਿਹੜਾ ਹੈਗਾ ਉਹ ਨਿਰਵਿਘਨ ਹੋ ਕੇ ਕਰਨ ਔਰ ਜਿੱਥੇ ਉਹਨਾਂ ਦੀ ਮਰਜ਼ੀ ਬਣਦੀ ਹੈ ਉਹ ਆਪਣਾ ਮਤ ਦਾ ਜਿਹੜਾ ਹੈਗਾ ਆ, ਵੋਟ ਦਾ ਅਧਿਕਾਰ ਉਹਨਾਂ ਨੂੰ ਮਿਲਿਆ, ਉਹਦਾ ਇਸਤੇਮਾਲ ਕਰਨ। ਔਰ ਅਸੀਂ ਲੋਕਾਂ ਨੂੰ ਇਹ ਵੀ ਇੱਕ ਅਪੀਲ ਕਰਦੇ ਹਾਂ ਕਿ ਹਲਕਾ ਭੁਲੱਥ ਦੇ ਵਿੱਚ ਜਿਹੜਾ ਹੈਗਾ ਵੋਟਾਂ ਦਾ ਵੱਧ ਤੋਂ ਵੱਧ ਇਸਤੇਮਾਲ ਕੀਤਾ ਜਾਵੇ ਤਾਂ ਕਿ ਜਿਹੜੀ ਸਾਡੀ ਵੋਟਾਂ ਦੀ ਜਿਹੜੀ ਸਾਡੀ ਜਿਹੜੀ ਪਰਸੈਂਟੇਜ ਹੈ, ਉਹ 70% ਤੋਂ ਜ਼ਿਆਦਾ ਜਾਵੇ ਤੇ ਉਹਦੇ ਲਈ ਵੀ ਅਸੀਂ ਇਹ ਮਤਲਬ ਚਾਹੁੰਦੇ ਹਾਂ ਕਿ ਮਤਲਬ ਲੋਕ ਵੱਧ ਤੋਂ ਵੱਧ ਮਤਲਬ ਵੋਟਾਂ ਆਪਣਾ ਜਿਹੜਾ ਹੈਗਾ ਇਸਤੇਮਾਲ ਜਿਹੜਾ ਆਪਣੀ ਵੋਟ ਦਾ ਕਰਨ।
ਲੋਕਾਂ ਨੂੰ ਕੀ ਅਪੀਲ ਹੈਗੀ ਆ, ਲੋਕ ਕੀ ਸਹਿਯੋਗ ਕਰਨ ਪ੍ਰਸ਼ਾਸਨ ਦਾ, ਜਿਹੜਾ ਤੁਹਾਡਾ ਫਲੈਗ ਮਾਰਚ ਜਾਂ ਹੋਰ ਐਕਟੀਵਿਟੀ ਸੀ ਉਹਦੇ ਵਿੱਚ?
ਦੇਖੋ, ਅਸੀਂ ਲੋਕਾਂ ਤੋਂ ਸਿਰਫ ਇਹੀ ਅਸੀਂ ਕਰਦੇ ਹਾਂ ਕਿ ਜੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਕੋਈ ਮਾੜੇ ਅਨਸਰ ਦੀ ਕੋਈ ਕਿਸੇ ਕਿਸਮ ਦੀ ਵੀ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਹੈਗੀ ਆ, ਉਹ ਨਿਰਵਿਘਨ ਮੇਰੇ ਨਾਲ ਸਿੱਧੀ ਗੱਲ ਕਰਨ। ਮੇਰਾ ਨੰਬਰ ਸਭ ਦੇ ਕੋਲ ਹੈਗਾ ਔਰ ਸਾਡੇ ਕੰਟਰੋਲ ਰੂਮ ਦੇ ਰਾਹੀਂ ਕਰਨ। ਜੇ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਕਈ ਵਾਰ ਥਾਣੇ ਲੈਵਲ ਦੇ ਉੱਤੇ ਅਸੀਂ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ ਤੇ ਉਹ ਜਿਹੜੀ ਲੀਕ ਹੋ ਜਾਂਦੀ ਹੈ, ਪਰ ਉਹ ਮੇਰੇ ਨਾਲ ਸਿੱਧਾ ਰਾਬਤਾ ਵੀ ਕਾਇਮ ਕਰ ਸਕਦੇ ਆ। ਨਿਰਵਿਘਨ ਮੇਰੇ ਨਾਲ ਰਾਬਤਾ ਕਾਇਮ ਕਰਨ ਔਰ ਜਿੱਥੇ ਜਿੱਥੇ ਵੀ ਕੋਈ ਇਲੀਗਲ ਸ਼ਰਾਬ ਦਾ ਕਾਰੋਬਾਰ ਹੈ, ਡਰੱਗ ਦਾ ਕਾਰੋਬਾਰ ਹੈ, ਕੋਈ ਹੋਰ ਕਿਸੇ ਤਰ੍ਹਾਂ ਦਾ ਵੀ ਕੋਈ ਕ੍ਰਾਈਮ ਉਹਨਾਂ ਦੇ ਧਿਆਨ ਦੇ ਵਿੱਚ ਆਉਂਦਾ ਤੇ ਉਹਦੀ ਜਿਹੜੀ ਇਤਲਾਹ ਹੈਗੀ ਆ, ਉਹ ਸਾਨੂੰ ਸੱਚੇ ਮਨ ਦੇ ਨਾਲ ਦੇਣ। ਅਸੀਂ ਉਹਦੇ ਉੱਤੇ ਕਾਰਵਾਈ ਕਰਕੇ ਉਹਨਾਂ ਦਾ ਜਿਹੜਾ ਵਿਸ਼ਵਾਸ ਕਾਇਮ ਕਰਾਂਗੇ।
ਅੱਜ ਦਾ ਫਲੈਗ ਮਾਰਚ ਦਾ ਰੂਟ ਕੀ ਹੈਗਾ ਜੀ, ਕਿੱਥੋਂ?
ਅੱਜ ਸਾਡਾ ਜਿਹੜਾ ਹੈਗਾ ਸਾਡੇ ਆਫਿਸ ਦੇ ਬਾਹਰ ਜਿਹੜਾ ਪੁਲਿਸ ਸਟੇਸ਼ਨ ਤੋਂ ਅਸੀਂ ਸ਼ੁਰੂ ਕਰਕੇ ਭੁਲੱਥ ਦੇ ਮੇਨ ਜਿਹੜੇ ਹੈਗੇ ਬਾਜ਼ਾਰ ਦੇ ਵਿੱਚ ਦੀ ਘੁੰਮਦਿਆਂ ਹੋਇਆਂ ਸਾਰੇ ਭੁਲੱਥ ਏਰੀਏ ਦਾ ਰਾਊਂਡ ਕਰਕੇ, ਉਸ ਤੋਂ ਬਾਅਦ ਬੇਗੋਵਾਲ, ਉਸ ਤੋਂ ਬਾਅਦ ਅਸੀਂ ਨਡਾਲਾ ਤੇ ਜਿਹੜਾ ਸੁਭਾਨਪੁਰ ਜਿਹੜਾ ਢਿਲਵਾਂ ਹੈਗਾ, ਉਹਨੂੰ ਅਸੀਂ ਸੈਕੰਡ ਦੂਸਰੀ ਸਾਈਡ ਤੇ ਕਰਾਂਗੇ। ਅੱਜ ਅਸੀਂ ਬੇਗੋਵਾਲ ਤੇ ਇਹ ਜਿਹੜਾ ਸਾਰਾ ਇਹਨੂੰ ਅਸੀਂ ਕਵਰ ਕਰਾਂਗੇ।
Thank you.